ਹੁਣ ਵਿਆਹ ਪੁਰਬ ਇੱਕ ਦੇਖੋ, ਅਸੀਂ ਕੈਸੇ ਅਭਾਗੇ ਲੋਕ ਆ, ਆਪਣੇ ਪਿਓ ਦਾ ਵਿਆਹ ਸਿੱਖ ਆਪ ਕਰ ਰਹੇ ਨੇ। ਕਦੇ ਇਦਾਂ ਹੋਇਆ, ਤੁਸੀਂ ਕਦੇ ਦੇਖਿਆ ਕਿ ਬੱਚੇ ਪਿਓ ਦਾ ਵਿਆਹ ਕਰ ਰਹੇ ਨੇ? ਗਿਆਨੀ ਹਰਪਾਲ ਸਿੰਘ ਹੋਣਾਂ ਨੇ ਬੜੀ ਸੋਹਣੀ ਗੱਲ ਕਹੀ ਵਿਆਹ ਪੁਰਬ ਦੇ ਸੰਬੰਧ 'ਚ। ਉਹ ਕਹਿੰਦੇ ਵੀ ਇੱਕ ਵਿਆਹ ਪੁਰਬ ਹੁੰਦਾ, ਇੱਕ ਵਿਆਹ ਕਰਨਾ ਹੁੰਦਾ। ਵਿਆਹ ਪੁਰਬ ਦਾ ਅਰਥ ਹੁੰਦਾ ਵੀ ਆਓ ਸਿੱਖੋ, ਆਓ ਇਸ ਦਿਨ ਇਕੱਠੇ ਹੋਈਏ ਤੇ ਆਪਾਂ ਸਾਰੇ ਸਮਾਜ ਨੂੰ ਦੱਸੀਏ ਵੀ ਸਿੱਖਾਂ ਦਾ ਆਨੰਦ ਕਾਰਜ ਵਿਆਹ ਇਦਾਂ ਦਾ ਹੁੰਦਾ, ਜਿੱਥੋਂ ਸਿੱਖਿਆ ਜਾਵੇ। ਇੱਕ ਤਾਂ ਉਹ ਹੁੰਦਾ, ਇੱਕ ਅਸੀਂ ਐਸੇ ਅਭਾਗੇ ਲੋਕ ਆ, ਅਸੀਂ ਆਪਣੇ ਪਿਓ ਦਾ ਵਿਆਹ ਕਰ ਰਹੇ ਨੇ। ਕਿੱਦਾਂ? ਤੁਸੀਂ ਕਾਰਡ ਪੜ੍ਹਿਓ, ਹੁਣ ਤੁਸੀਂ ਦੇਖੋ ਥੋੜੇ ਦਿਨਾਂ ਬਾਅਦ ਕਾਰਡ ਛਪਣਾ, ਉਹਦੇ ਤੇ ਜਿਹੜੀ ਸ਼ਬਦਾਵਲੀ ਹੈ ਨਾ ਵਿਆਹ ਪੁਰਬ ਦੀ, ਉਹ ਪੜ੍ਹ ਕਰਕੇ ਦੇਖਿਓ ਕਿ ਗੁਰੂ ਨਾਨਕ ਸਾਹਿਬ ਜੀ ਦਾ ਵਿਆਹ ਮਾਤਾ ਸੁਲੱਖਣੀ ਦੇ ਨਾਲ ਫਲਾਣਾ ਫਲਾਣਾ ਥਾਂ ਉੱਤੇ, ਫਲਾਣੀ ਫਲਾਣੀ ਜਗ੍ਹਾ ਉੱਤੇ ਨਿਯਤ ਹੋਇਆ, ਜੰਜ ਦੀ ਬਰਾਤ, ਫਿਰ ਡੋਲੀ, ਫਿਰ ਸਾਰਾ ਕੁਝ ਲਿਖਿਆ ਹੋਇਆ। ਇੰਨੇ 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 ਵਜੇ ਡੋਲੀ ਆ, ਇੰਨੇ ਵਜੇ ਬਰਾਤ ਆ। ਅਸੀਂ ਕਰ ਕੀ ਰਹੇ ਆ? ਇੱਕ ਤਾਂ ਹੁੰਦਾ ਨਾ ਵਿਆਹ ਪੁਰਬ ਮਨਾਉਣਾ, ਉਹਦੇ ਵਿੱਚ ਗੁਰਮਤਿ ਸਮਾਗਮ ਕੀਤਾ ਗਿਆ, ਉਹਦੇ ਵਿੱਚ ਵਿਚਾਰਾਂ ਹੋਈਆਂ, ਦੱਸਿਆ ਗਿਆ ਵੀ ਸਿੱਖਾਂ ਦੇ ਆਨੰਦ ਕਾਰਜ ਏਦਾਂ ਹੁੰਦੇ ਨੇ। ਇੱਕ ਤਾਂ ਹੋ ਗਿਆ ਨਾ, ਉਹ ਤਾਂ ਬਿਲਕੁਲ ਠੀਕ ਹੈ। ਇੱਕ ਹੁੰਦਾ ਵਿਆਹ ਕਰਨਾ, ਅਸੀਂ ਗੁਰੂ ਸਾਹਿਬ ਦਾ ਵਿਆਹ ਕਰ ਰਹੇ ਹਾਂ, ਫਿਰ ਕੀ ਕੀਤਾ ਜਾਂਦਾ? ਸ਼ਬਦ ਪੜ੍ਹੇ ਜਾ ਰਹੇ ਨੇ, ਫਿਰ ਪੱਲੇ ਦਾ ਸ਼ਬਦ ਪੜ੍ਹਿਆ ਜਾਵੇਗਾ। ਉੱਦਾਂ ਸੇਮ ਜਿੱਦਾਂ ਵਿਆਹ ਨਹੀਂ ਹੁੰਦਾ, ਲਾਵਾਂ ਨਹੀਂ ਕਰਾਈਆਂ ਜਾਂਦੀਆਂ, ਪੱਲੇ ਦਾ ਸ਼ਬਦ ਪੜ੍ਹਿਆ ਜਾਣਾ, ਫਿਰ ਚਾਰ ਲਾਵਾਂ ਪੜ੍ਹੀਆਂ ਜਾਣੀਆਂ, ਫਿਰ ਵਿਆਹ ਹੁਆ ਮੇਰੇ ਬਾਬਲਾ ਗੁਰਮੁਖੇ ਹਰ ਪਾਇਆ। ਉਵੇਂ ਸੇਮ ਏਦਾਂ ਲੱਗ ਰਿਹਾ ਜਿੱਦਾਂ ਵਿਆਹ ਕਰਵਾ ਰਹੇ ਆਪਾਂ। ਇਹ ਸਾਡੇ ਇਹ ਕਈ ਵਾਰ ਅੰਧ ਸ਼ਰਧਾ ਜਿਹਦੀ ਆਪਾਂ ਗੱਲ ਕੀਤੀ ਪ੍ਰਤੀਤ ਦੀ, ਇੱਕ ਤਾਂ ਹੁੰਦਾ ਵਿਸ਼ਵਾਸ, ਇੱਕ ਹੁੰਦੀ ਹੈ ਅੰਧ ਸ਼ਰਧਾ। ਇੱਕ ਤਾਂ ਹੁੰਦਾ ਪੁਰਬ ਮਨਾਉਣਾ, ਉਹਦੇ ਤੇ ਗੁਰਮਤਿ ਸਮਾਗਮ ਕੀਤਾ ਜਾਵੇ, ਕੀਰਤਨ ਕੀਤਾ ਜਾਵੇ, ਕਥਾ ਵਿਚਾਰਾਂ ਹੋਣ, ਸਮਝਾਇਆ ਜਾਵੇ, ਉਹ ਤਾਂ ਠੀਕ ਹੈ। ਪਰ ਉਹਦੇ ਨਾਲ ਕਿੰਨਾ ਕੁਝ ਜੋੜ ਦਿੱਤਾ ਗਿਆ। ਕਾਰਡ ਪੜ੍ਹਿਆ ਤੇ ਇਨਸਾਨ ਮੱਥੇ ਤੇ ਹੱਥ ਮਾਰਦਾ ਵੀ ਸਾਡਾ ਸਮਾਜ ਕਿੱਥੇ ਚਲਾ ਗਿਆ, ਆਪਾਂ ਕਿੱਥੇ ਚਲੇ ਗਏ। ਗਿਆਨੀ ਹਰਪਾਲ ਸਿੰਘ ਨੇ ਬਹੁਤ ਸੋਹਣੀ ਗੱਲ ਕੀਤੀ ਹੈ ਵੀ ਸਿੱਖਾਂ ਨੂੰ ਅਸੀਂ ਇਹ ਦੱਸਣਾ ਸੀ ਵੀ ਸਿੱਖਾਂ ਦਾ ਆਨੰਦ ਕਾਰਜ ਏਦਾਂ ਹੁੰਦਾ। ਅੱਛਾ, ਅਸੀਂ ਤਾਂ ਗੁਰੂ ਵਰਗੇ ਹੋਣਾ ਸੀ, ਅਸੀਂ ਗੁਰੂ ਨੂੰ ਆਪਣੇ ਵਰਗਾ ਕਰ ਲਿਆ। ਅਸੀਂ ਤਾਂ ਨਾ ਗੁਰ ਕਹਿਆ ਸਾ ਕਾਰ ਕਮਾਵੋ, ਗੁਰ ਕੀ ਕਰਨੀ ਕਾਹੇ ਧਾਵੋ। ਅਸੀਂ ਤਾਂ ਗੁਰੂ ਦਾ ਕਾਰ ਨੂੰ ਕਮਾਉਣਾ ਸੀ, ਜੋ ਗੁਰੂ ਨੇ ਕਿਹਾ ਉਹਦੇ ਪਿੱਛੇ ਪਿੱਛੇ ਚੱਲਣਾ ਸੀ। ਅਸੀਂ ਤਾਂ ਗੁਰੂ ਨੂੰ ਮਾਫ ਕਰਨਾ ਆਪਣੇ ਵਰਗਾ ਕਰ ਲਿਆ ਵੀ ਜਿੱਦਾਂ ਸਾਡੇ ਵਿਆਹ ਨਹੀਂ ਹੁੰਦੇ ਤੇ ਗੁਰੂ ਦੇ ਵਿਆਹ ਵੀ ਇਦਾਂ ਹੀ ਹੁੰਦੇ ਆ। ਤੇ ਜੰਜ ਚੜ੍ਹਦੀ ਆ, ਡੋਲੀ ਚੜ੍ਹਦੀ ਆ, ਸਾਰਾ ਕੁਝ ਉਦਾਂ ਹੀ ਜਿੱਦਾਂ ਸਾਡੇ ਹੁੰਦੇ ਨੇ। ਅਸੀਂ ਗੁਰੂ ਵਰਗੇ ਨਹੀਂ ਹੋਏ, ਅਸੀਂ ਗੁਰੂ ਨੂੰ ਆਪਣੇ ਵਰਗਾ ਕਰ ਲਿਆ ਕਿ ਗੁਰੂ ਵੀ ਇਦਾਂ ਦੇ ਹੁੰਦੇ ਨੇ। ਜੇ ਗੁਰੂ ਵੀ ਸਾਡੇ ਵਰਗੇ ਸਨ, ਫਿਰ ਆਪਾਂ ਉਹਨੂੰ ਗੁਰੂ ਕਿਉਂ ਕਹਿੰਦੇ ਆ?
ਗੁਰੂ ਵੱਖਰੇ ਸਨ ਸਾਡੇ ਤੋਂ। ਉਹਨਾਂ ਦੀ ਕਰਨੀ, ਉਹਨਾਂ ਦੀ ਰਹਿਣੀ ਬਹਿਣੀ, ਉਹਨਾਂ ਦਾ ਚਾਲ ਚੱਲਣ, ਉਹਨਾਂ ਦੇ ਢੰਗ ਤਰੀਕੇ ਸਾਰੇ ਸਮਾਜ ਨਾਲੋਂ ਵੱਖਰੇ ਸਨ। ਉਹਨਾਂ ਨੇ ਕਰ ਕਰਕੇ ਦਿਖਾਇਆ ਜੀਵਨ ਦੇ ਵਿੱਚ, ਸਮਾਜ ਦੇ ਵਿੱਚ ਜਿਉਇਆ ਕਿੱਦਾਂ ਜਾਵੇ। ਇਸੇ ਕਰਕੇ ਆਪਾਂ ਉਹਨਾਂ ਨੂੰ ਗੁਰੂ ਕਹਿੰਦੇ ਨੇ। ਆਪਾਂ ਜਦੋਂ ਉਸਤਾਦ ਕਹਿੰਦੇ ਕਿਸੇ ਨੂੰ ਇਹ ਮੇਰਾ ਉਸਤਾਦ ਆ, ਉਹ ਸਾਡੇ ਨਾਲੋਂ ਵੱਖਰਾ ਹੁੰਦਾ ਨਾ। ਭਾਵ ਕਿ ਜਦੋਂ ਮੰਨ ਲਓ ਕਿਸੇ ਨੇ ਗੱਡੀ ਸਿੱਖਣੀ ਹੈ ਤੇ ਮੈਨੂੰ ਗੱਡੀ ਨਹੀਂ ਆਉਂਦੀ, ਤਾਂ ਹੀ ਉਹਨੂੰ ਉਸਤਾਦ ਕਿਹਾ ਜਾਂਦਾ, ਭਾਵ ਕਿ ਉਹਨੂੰ ਸਾਰਾ ਗਿਆਨ ਹੈ। ਪਰ ਅਸੀਂ ਗੁਰੂ ਕੋਲੋਂ ਗਿਆਨ ਲਿਆ ਨਹੀਂ, ਮਾਫ ਕਰਨਾ, ਅਸੀਂ ਗੁਰੂ ਨੂੰ ਗਿਆਨ ਕਿਤੇ ਨਾ ਕਿਤੇ ਦੇਣ ਦੀ ਕੋਸ਼ਿਸ਼ ਕੀਤੀ। ਸਤਿਗੁਰੂ ਜੀ ਵਿਆਹ ਤੁਸੀਂ ਕਹਿੰਦੇ ਵਿਆਹ ਏਦਾਂ ਹੁੰਦਾ, ਨਹੀਂ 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 ਏਦਾਂ ਹੁੰਦਾ ਜਿੱਦਾਂ ਤੁਹਾਨੂੰ ਕਰ ਅਸੀਂ ਕਰਕੇ ਦੱਸਦੇ ਹਾਂ ਤੁਹਾਨੂੰ ਵੀ ਸਤਿਗੁਰੂ ਜੀ ਤੁਹਾਨੂੰ ਨਹੀਂ ਪਤਾ, ਅਸੀਂ ਕਰਕੇ ਦੱਸਦੇ ਹਾਂ ਵਿਆਹ ਕਿੱਦਾਂ ਹੁੰਦੇ ਆ, ਅਸੀਂ ਕਰਕੇ ਦੱਸ ਰਹੇ ਹਾਂ ਗੁਰੂ ਨੂੰ। ਤੇ ਲੱਡੂ ਹੋਰ ਪਤਾ ਨਹੀਂ ਕਿੰਨਾ ਕੁਝ। ਤੁਸੀਂ ਦੇਖੋ ਨਿੱਕ ਸੁੱਕੜਾ, ਬਾਬਾ ਸ੍ਰੀ ਚੰਦ ਦਾ ਜਨਮ ਦਿਨ ਆਉਣਾ ਨਾ, ਤੇ ਨਿੱਕ ਸੁੱਕੜ ਕਿਹਦੇ ਵਾਸਤੇ ਬਣਾਇਆ ਜਾਂਦਾ ਜੀ? ਜਿਹੜੀ ਮਾਂ ਦੇ ਬੱਚਾ ਹੋਇਆ ਹੋਵੇ ਉਹਨੂੰ ਦਿੱਤਾ ਜਾਂਦਾ ਨਾ। ਤੁਸੀਂ ਦੇਖੋ ਕੇਕ ਕੱਟੇ ਜਾਣੇ ਆ ਜੀ, ਨਿੱਕ ਸੁੱਕੜ ਵੰਡਿਆ ਜਾਣਾ, ਕਿੰਨਾ ਕੁਝ ਹੋ ਰਿਹਾ। ਅਸੀਂ ਤਾਂ ਸਾਰਿਆਂ ਨੂੰ ਆਪਣੇ ਵਰਗਾ ਬਣਾ ਲਿਆ ਵੀ ਜਿੱਦਾਂ ਦੇ ਅਸੀਂ ਆ, ਗੁਰੂ ਵੀ ਉਦਾਂ ਦਾ ਹੋਵੇ, ਸਿੱਖ ਵੀ ਉਦਾਂ ਦੇ ਹੋਣ, ਸਾਰੇ ਉਦਾਂ ਦੇ ਹੋਵੇ। ਪ੍ਰਤੀਤ ਦੀ ਜਦੋਂ ਗੱਲ ਕਰਦੇ ਹਾਂ, ਸ਼ਰਧਾ ਦੀ ਗੱਲ ਕਰਦੇ ਹਾਂ, ਸਤਿਗੁਰੂ ਜੀ ਕਹਿੰਦੇ ਸ਼ਰਧਾ ਉਹ ਆ ਜਿਹੜੀ ਇੱਕ ਤੇ ਵਿਸ਼ਵਾਸ ਹੋਵੇ, ਇੱਕ ਤੇ ਭਰੋਸਾ ਹੋਵੇ।